ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਰਾਮਪੁਰਾ ਫੂਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਨਗ ਵਿਖਾਉਣੇ ਆ। ਦੋ ਹੈਗੀਆਂ ਬਾਈ ਕੋਲੇ ਕੱਟੀਆਂ ਬਹੁਤ ਸ਼ੌਕੀਨ ਤੇ ਇੱਕ ਹੈਗੀ ਹੈਗੀ ਮੱਝ, ਬਿਲਕੁਲ ਤਾਜ਼ੀ ਸੂਈ ਆ ਤੇ ਮੱਝ ਹੈਗੀ ਆ ਬਾਈ ਦੇ ਘਰ ਦੀ। ਤੇ ਵੈਸੇ ਵਪਾਰ ਦਾ ਕੰਮ ਆ ਬਾਈ ਦਾ, ਸਪੈਸ਼ਲ ਕੱਟੀਆਂ ਦਾ ਕੰਮ ਆ। ਕੱਟੀਆਂ ਬਹੁਤ ਸੋਹਣੀਆਂ ਤੇ ਸ਼ੌਕੀਨ ਕੱਟੀਆਂ ਦਾ ਬਾਈ ਖਰੀਦਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਨਗ ਵਿਖਾਵਾਂਗੇ ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਫੇਸਬੁੱਕ ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਬਾਕੀ ਕਰਦੇ ਹਾਂ ਸ਼ੁਰੂ, ਆਪਾਂ ਲੈਂਦੇ ਹਾਂ ਬਾਈ ਤੋਂ ਡਿਟੇਲ ਵੀ ਕੀ ਡਿਟੇਲ ਆ ਇਹਨਾਂ ਦੇ ਮੱਝ ਦੀ ਤੇ ਕਿੰਨਵਾਂ ਸੂਆ, ਕੀ ਰਿਕਾਰਡ ਹੈ ਇਹਦਾ, ਕਰਾਉਂਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਰਾਮ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਆ ਜੀ?
ਹਾਂਜੀ ਬਾਈ, ਵਧੀਆ।
ਬਾਈ ਆਪਣਾ ਐਡਰੈਸ ਕਨਫਰਮ ਕਰੀ ਕਰਾਂ।
ਬਾਈ ਨਾਮ ਰਾਮ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਠੀਕ ਹੈ, ਤੇ ਮੋਬਾਈਲ ਨੰਬਰ ਬਾਈ?
ਨੌਂ ਸੱਤ ਪੱਚੀ ਇਕੱਤੀ ਅੱਠ ਸਤਾਨਵੇਂ ਬਾਈ।
ਠੀਕ ਆ ਬਾਈ। ਤੇ ਬਾਈ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਨਗ ਵਿਖਾਉਣੇ ਆ?
ਚਾਰ ਆ ਬਾਈ।
ਚਾਰ ਹੈ। ਤੇ ਪਹਿਲੇ ਨੰਬਰ ਤੇ ਮੱਝ ਦੀ ਕੀ ਡਿਟੇਲ ਆ ਇਹਦੀ, ਕਦੋਂ ਸੂਈ ਆ ਇਹ?
ਇਹ ਬਾਈ ਅੱਜ ਤਿੰਨ ਕੁ ਵਜੇ ਸੂਈ ਸੁਬਹ ਤੜਕੇ।
ਸਵੇਰੇ ਤਿੰਨ ਵਜੇ ਸੂਈ ਹੈ, ਜੇ ਜੂਰ ਪੈ ਗਈ ਹੈ ਨਾ? ਓਕੇ।
ਓਕੇ ਆ ਬਾਈ।
ਠੀਕ ਹੈ, ਤੇ ਉਹ ਆਪਾਂ ਵੀਡੀਓ ਦੇ ਵਿੱਚ ਫੋਟੋ 'ਚ ਲਾ ਦਾਂਗੇ। ਤੇ ਆ ਸਵੇਰੇ ਸੂਈ ਹੈ ਤੇ ਬੋਲਾ ਬੂਲਾ ਕੱਢਿਆ ਕੁਛ ਬਾਈ?
ਹਾਂ ਬਾਈ, ਬੋਲਾ ਕੱਢਿਆ ਇਹਦਾ ਦੋ ਢਾਈ ਲੀਟਰ।
ਦੋ ਕੁਛ ਬੱਚਾ ਚੰਗਾ ਤਾਂ ਦੋ ਠੀਕ ਹੈ।
ਇਹਨੂੰ ਪਿਆ ਬੱਚੇ। ਚਾਰ ਲੀਟਰ ਮੰਨ ਲਾ ਸਾਰਾ।
ਪਿਛਲੇ ਸੂਏ ਨੇ ਕਿੰਨਾ ਕੁ ਪਾਇਆ ਦੁੱਧ?
ਤੇਰਾਂ ਲੀਟਰ ਬਾਈ।
ਤੇਰਾਂ ਲੀਟਰ ਪਾਇਆ। ਤੇ ਐਤਕੀਂ ਫਿਰ ਕਿੰਨਾ ਕੁ ਚਵਾ ਦੂਗੀ?
ਇਹਨੇ ਤੇਰਾਂ ਚੌਦਾਂ ਤਾਂ ਪਾਈ ਦਊ।
ਤੇਰਾਂ ਚੌਦਾਂ ਪਾ ਦੂਗੀ। ਤੇ ਚਵਾਈ ਚੂਈ ਦੀ ਓਕੇ ਆ? ਠੀਕ ਹੈ। ਲਿਆ, ਤੀਜਾ ਸੂਆ ਸੂਈ ਆ ਹੈ ਤੇ ਬਿਲਕੁਲ ਤਾਜੀ ਸੂਈ ਆ। ਬੱਚਾ ਦਿੱਤਾ ਇਹਨੇ ਕੱਟਾ। ਦੇਖੋ ਜੀ ਕੱਟੇ ਦੀ ਵੇਲ ਬੂਲ ਦੇਖੋ, ਕੱਟੀ ਹੁੰਦੀ ਤਾਂ ਬਹੁਤ ਜਾਣੀ ਕਿ ਹਾਂ ਸ਼ੌਕੀਨ ਕੱਟਾ, ਵੇਲ ਬੂਲ ਪੂਰੀ ਲੰਮੀ, ਚੰਗੇ ਸੀਮਨ ਦਾ ਲੱਗਦਾ। ਤੇ ਬਾਈ ਖੋਲ ਲਿਆ ਫਿਰ ਮੱਝ ਦਾ, ਆਪਾਂ ਕਰਾਈਏ ਤੋਰਾ ਚੈੱਕ। ਲਓ ਵੀ ਸੱਜਣੋ, ਅੱਜ ਸਵੇਰੇ ਸੂਈ ਆ ਬਾਈ ਕਹਿੰਦਾ ਤਿੰਨ ਕੁ ਵਜੇ।
ਬਾਈ ਉੱਤੇ ਦਸ ਬਾਰਾਂ ਦਿਨ ਉੱਤੇ ਲੱਗੀ।
ਠੀਕ ਹੈ, ਦਸ ਬਾਰਾਂ ਦਿਨ ਬਾਈ ਕਹਿੰਦਾ ਉੱਤੇ ਲੈ ਕੇ ਸੂਈ ਹੈ। ਤੇ ਮੱਝ ਦੇ ਪਿੱਠ ਪੂੜੇ ਦੀ ਬਣਾਵਟ ਕਰੋ ਚੈੱਕ, ਅਡਰ ਕੁਆਲਿਟੀ ਕਰੋ ਚੈੱਕ, ਬਿਲਕੁਲ ਫਿਟਿੰਗ ਵਾਲਾ ਅਡਰ ਹੈ ਤੇ ਕੱਲਾ ਕੱਲਾ ਥਣ ਸੋਹਣਾ ਨਿਖੜਵਾਂ ਹੱਥ ਦੀ ਚੁਆਈ ਵਾਲਾ। ਤੇ ਬਾਈ ਕਹਿੰਦਾ ਵੀ ਦੋ ਢਾਈ ਢਾਈ ਕਿਲੋ ਬੋਲਾ ਤਾਂ ਕੱਢ ਲਿਆ ਤੇ ਕੁਛ ਬੱਚੇ ਨੂੰ ਪਿਆ ਤਾ। ਤੇ ਸਿੰਗਾਂ ਸੁੰਗਾਂ ਦੀ ਕਰੋ ਬਣਤਰ ਚੈੱਕ, ਪੂਰੀ ਲੰਮੀ ਵੇਲ ਬੂਲ ਦੀ ਤੇ ਵਜਨ ਵਜੂਦ ਵਾਲੀ ਮੱਝ ਆ। ਲੈ ਚੱਲ ਬਾਈ। ਦੇਖੋ ਜੀ ਪਿੱਠ ਪੂੜੇ ਦੀ ਬਣਾਵਟ ਕਰੋ ਚੈੱਕ, ਪੂਰੇ ਖੁੱਲੇ ਹੱਡ ਪੈਰਾਂ ਦੀ ਹੈ ਤੇ ਵੱਡੇ ਕੱਦ ਕਾਠ ਦੀ ਹੈ। ਬਹੁਤ ਜਾਣੀ ਕਿ ਪਿੱਛਾ ਪੁੱਛਾ ਮੈਂ ਦਾ ਪਿੱਠ ਬਣਾਵਟ ਬਹੁਤ ਚੰਗੀ ਹੈ ਤੇ ਅਡਰ ਕੁਆਲਿਟੀ ਬਹੁਤ ਚੰਗੀ ਹੈ। ਕੱਲਾ ਕੱਲਾ ਥਣ ਸੋਹਣਾ ਨਿਖੜਵਾਂ ਅਡਰ ਤੇ ਨਾੜਾਂ ਨੂੜਾਂ ਕਰੋ ਚੈੱਕ। ਤੇ ਤੇਰਾਂ ਲੀਟਰ ਬਾਈ ਕਹਿੰਦਾ ਪਿਛਲੇ ਸੂਏ ਦੁੱਧ ਪਾਇਆ ਤੇ ਤੇਰਾਂ ਬਾਰਾਂ ਤੇਰਾਂ ਕਿਲੋ ਲੀਟਰ ਮੰਨ ਕੇ ਚੱਲੋ ਵੀ ਇਸ ਬਾਰੇ ਪਾ ਦੂਗੀ। ਤੇ ਤੇਰਾਂ ਚੌਦਾਂ ਪਾ ਦੂ ਬਾਈ।
ਹਾਂ ਹਾਂ
ਠੀਕ ਹੈ। ਤੂੰ ਮਿਲਦੀ ਲੰਮਾ ਸਮਾਂ ਦੁੱਧ ਦਿੰਦੀ ਆ?
ਹਾਂ ਹਾਂ ਬਾਈ, ਅਸੀਂ ਦੂਜਾ ਤਿੰਨ ਕੁ ਮਹੀਨੇ ਪਹਿਲਾਂ ਛੱਡੀ ਸੀ।
ਠੀਕ ਹੈ।
ਹਾਂ, ਪੂਰੀ ਪੂਰੀ ਵਧੀਆ।
ਸੀਲ ਸਲਾਗਾ ਚੋਣ ਨੂੰ? ਠੀਕ ਹੈ ਬਾਈ। ਤੇ ਫਿਰ ਇਹਦੀ ਡਿਮਾਂਡ ਦੱਸ ਕੋਈ ਜਾਇਜ਼ ਜੀ।
ਇੱਕ ਪੱਚੀ ਹੈ ਬਾਈ, ਮੈਂ ਮਾਨਤਾ ਨਹੀਂ ਕਰਾਂਗੇ ਆਪਾਂ, ਮੁੱਲ ਨਹੀਂ ਵਾਲਾ ਕਰਦੇ।
ਠੀਕ ਹੈ, ਇੱਕ ਪੱਚੀ ਡਿਮਾਂਡ ਹੈ ਤੇ ਵਿੱਚੋਂ ਮਾਨਤਾਨ ਹੋ ਜਾਊਗਾ ਮੌਕੇ ਤੇ।
ਹਾਂ ਹਾਂ ਹਾਂ
ਠੀਕ ਹੈ। ਲਓ ਵੀ ਮਿੱਤਰੋ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਬਾਈ ਨੇ ਕਰੀ ਹੈ ਡਿਮਾਂਡ ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇਰਾਂ ਚੌਦਾਂ ਲੀਟਰ ਬਾਈ ਕਹਿੰਦਾ ਇਸ ਵਾਰ ਦੁੱਧ ਪਾ ਦੂਗੀ। ਤੇਰਾਂ ਲੀਟਰ ਪਿਛਲੀ ਵਾਰ ਦਿੱਤਾ। ਸੂਆ ਸੂਈ ਹੈ ਤੀਜਾ। ਅਡਰ ਕੁਆਲਿਟੀ ਬਹੁਤ ਸੋਹਣੀ ਹੈ, ਪੂਰਾ ਫਿਟਿੰਗ ਵਾਲਾ ਅਡਰ ਆ, ਗਾਈਆਂ ਵਰਗਾ। ਐਂ ਕੋਈ ਲੌਂਕਮਾ ਕੋਈ ਲੰਮਾ ਜਿਹਾ ਜਿਵੇਂ ਮੱਝਾਂ ਦੇ ਅਡਰ ਹੁੰਦੇ ਉਸ ਤਰ੍ਹਾਂ ਨਹੀਂ, ਬਹੁਤ ਸੋਹਣੇ ਅਡਰ ਵਾਲੀ ਮੈਂਹ ਆ। ਤੇ ਚੰਗਾ ਦੁੱਧ ਬਾਈ ਨੇ ਰਿਕਾਰਡ ਦੱਸਿਆ ਇਹਦਾ। ਤੇ ਜਿਹੜੇ ਵੀ ਭਰਾ ਦੇ ਫਿੱਟ ਹੋਏ, ਆਪਦੀ ਤਸੱਲੀ ਨਿਰਖ ਪਰਖ ਮਿੱਤਰੋ ਤੁਸੀਂ ਕਰਨੀ ਆ। ਇਦੋਂ ਅਗਲੇ ਨੰਬਰ ਤੇ ਦਿਖਾਉਂਦੇ ਆ ਕੱਟੀਆਂ। ਇਹਦੀ ਕਿੰਨੀ ਉਮਰ ਆ ਬਾਈ ਕੱਟੀ ਦੀ? ਕੀ ਡਿਟੇਲ?
ਬਾਈ, ਇਹ ਡੇਢ ਸਾਲ ਦੀ ਹੈ।
ਡੇਢ ਸਾਲ ਦੀ ਹੈ।
ਹਾਂ ਬਾਈ।
ਠੀਕ ਆ। ਕੋਈ ਸੀਮਨ ਸੁਮਨ ਦੀ ਪਤਾ ਕਿਹੜੇ ਦੀ ਹੈ?
ਨਹੀਂ, ਸੀਮਨ ਸੂਮਨ ਤਾਂ ਨਹੀਂ ਬਾਈ, ਊਂ ਚੰਗੀ ਮੱਝ ਤਾਂ ਕੋਈ ਲਈ ਮੈਂ ਤੇਰਾ।
ਤੇ ਮਦਰ ਕਾਰਡ ਕੀ ਇਹਦਾ?
ਇਹਦਾ ਹੈਗਾ ਬਾਈ ਤੇਰਾਂ ਚੌਦਾਂ।
ਤੇਰਾਂ ਚੌਦਾਂ। ਠੀਕ ਹੈ। ਚੰਗੀ ਮੱਝ ਦੀ ਕੱਟੀ ਆ ਤੇ ਡੇਢ ਸਾਲ ਉਮਰ ਆ।
ਹਾਂ ਬਾਈ।
ਖੋਲ ਲਿਆ ਫਿਰ ਬਾਈ ਕਰ। ਲਓ ਵੀ ਮਿੱਤਰੋ, ਡੇਢ ਸਾਲ ਬਾਈ ਕਹਿੰਦਾ ਉਮਰ ਹੈ ਜੀ। ਤੇ ਵੇਲ ਬੂਲ ਕਰੋ ਚੈੱਕ। ਤੇ ਬਿਲਕੁਲ ਐਨ ਜੈਡ ਬਲੈਕ ਝੋਟੀ ਆ ਵੀ, ਜਾਣੀ ਕਿ ਪੂਛ 'ਚ ਤਾਂ ਹੈਗੇ ਆ ਵਾਲ, ਊਂ ਰੰਗ ਕਲਰ ਜਾਣੀ ਕਿ ਪੂਰਾ ਐਨ ਕਾਲੀ ਸ਼ਾਹ ਪਈ ਹੈ ਝੋ।
ਬਾਕੀ ਠੰਡੀਆਂ ਸੀ ਗੱਲ ਬਾਈ, ਬਹੁਤ ਲੈ ਠੰਡੀਆਂ ਸੀ ਗੱਲ।
ਹਾਂ, ਵੱਡੇ ਕੱਦ ਕਾਠ ਵਾਲੀ ਮੈਂਹ ਬਣੂਗੀ। ਬਹੁਤ ਸੋਹਣੇ ਪਿੱਠ ਪੁੜਾਂ ਦੀ ਬਣਾਵਟ ਕਰੋ ਚੈੱਕ, ਅਡਰ ਕੁਆਲਿਟੀ ਕਰੋ ਚੈੱਕ ਜੀ।
ਦਿਖਾ ਦੇ ਬਾਈ ਲੈ।
ਆਏ ਬੱਛੀਆਂ ਵਾਂਗੂ ਨਹੀਂ ਨਿਖੜਵੇਂ ਥਣ ਤੇ ਚਾਰ ਹੀ ਥਣ, ਫੋੜ ਸੰਗ ਭੋਰਾ ਨਹੀਂ, ਬਿਲਕੁਲ ਪਤਲੇ ਪਿੰਡੇ ਦੀ ਝੋਟੀ ਆ। ਲੈ ਚੱਲ ਬਾਈ। ਡੇਢ ਕੁ ਸਾਲ ਬਾਈ ਨੇ ਉਮਰ ਦੱਸੀ ਆ, ਮੰਨ ਕੇ ਚੱਲੋ ਤਿੰਨ ਤਿੰਨ ਕੁ ਮਹੀਨੇ ਹੋਰ ਚੰਗੀ ਸਮਝੇ ਕੱਟੀ, ਤਿੰਨਾਂ ਚਾਰਾਂ ਮਹੀਨਿਆਂ ਨੂੰ ਬਾਈ ਲੈ ਲੂਗੀ ਸੀਮਨ, ਹੈ ਨਾ?
ਹਾਂ ਬਾਈ, ਤਿੰਨ ਚਾਰ ਮਹੀਨੇ।
ਹਾਂ, ਸਿੰਗਾਂ ਸੁੰਗਾਂ ਦੀ ਬਣਤਰ ਕਰੋ ਚੈੱਕ, ਬਿਲਕੁਲ ਨੇੜੋਂ ਸਿੰਗ ਮਿਲਿਆ, ਰਿੰਗ ਸਿੰਗ।
ਮੂੰਹ ਵੇਖ ਬਾਈ, ਜਮਾਂ ਨਿੱਕਾ ਜਿਹਾ।
ਹਾਂ, ਫੇਸ ਕੁਆਲਿਟੀ ਦੇਖੋ ਜੀ, ਪੂਰੀ ਸ਼ਕੀਨ ਕੱਟੀ ਆ ਤੇ ਬਹੁਤ ਸੋਹਣੀ ਤੇ ਇੱਕ ਸੋਹਣੇ ਕੱਦ ਕਾਠ ਵਾਲੀ ਆ। ਕੀ ਡਿਮਾਂਡ ਆ ਬਾਈ ਇਹਦੀ ਰਾਮ?
ਇਹਦਾ ਛੱਬੀ ਹਜ਼ਾਰ ਬਾਈ।
ਵਿੱਚੋਂ ਮਾਨਤਾਨ ਹੋ ਜੂ।
ਹਾਂ ਹਾਂ ਬਾਈ।
ਠੀਕ ਆ। ਤੇ ਤੀਜੇ ਨੰਬਰ, ਤਿੰਨ ਨੰਬਰ ਤੇ ਜਿਹੜੀ ਕੱਟੀ ਆ, ਇਹਦੀ ਕਿੰਨੀ ਉਮਰ ਆ ਬਾਈ?
ਇਹ ਵੀ ਪੰਦਰਾਂ ਸੋਲਾਂ ਮਹੀਨੇ ਦੀ ਹੈ।
ਪੰਦਰਾਂ ਸੋਲਾਂ ਮਹੀਨਿਆਂ ਦੀ ਹੈ। ਇਹਦਾ ਕੋਈ ਮਦਰ ਕਾਰਡ?
ਇਹਦਾ ਵੀ ਚੌਦਾਂ ਪੰਦਰਾਂ ਦਾ ਬਾਈ। ਇਹ ਚੰਗਾ ਹੀ ਸੀ ਜਿੱਥੋਂ ਆਪਾਂ ਲਈ, ਉਹਦੇ ਚੰਗੇ ਮੱਝਾਂ ਸੀ ਬਾਈ ਸਾਰੀਆਂ।
ਚੌਦਾਂ ਪੰਦਰਾਂ। ਠੀਕ ਹੈ, ਠੀਕ ਹੈ। ਤੇ ਸਿੰਗਾਂ ਸੁੰਗਾਂ ਦੀ ਬਣਤਰ ਕਰੋ ਚੈੱਕ ਜੀ, ਫੇਸ ਕੁਆਲਿਟੀ ਦੇਖੋ, ਬਿਲਕੁਲ ਨਿੱਕਾ ਸਿੰਗਾ ਰਿੰਗ ਵਾਲਾ। ਤੇ ਥਣਾਂ ਦੀ ਬਣਾਵਟ ਦੇਖੋ, ਚਾਰ ਹੀ ਥਣ, ਫੋੜ ਸੰਗ ਭੋਰਾ ਨੀ।
ਬਾਕੀ ਠੰਡੀ ਸੀਲ ਵਾਲੀ ਆ ਬਾਈ। ਲੈ
ਤੇ ਸੀਲ ਸਲੱਗ ਤਾਂ ਬਾਈ ਦੇ ਕੋਲੇ ਪਸ਼ੂ ਐ ਸਾਰੇ ਪੂਛ ਚੱਕ ਲੈਂਦੇ ਆ ਹੱਥ ਮਾਰੇ ਤੋਂ, ਐ ਨਹੀਂ ਵੀ ਡਰਦੇ ਡੁਰਦੇ ਜੀ। ਬਹੁਤ ਚੰਗੀ ਤੇ ਸੋਹਣੀ ਕੱਟੀ ਆ। ਲਓ ਤੋਰਾ ਤਾਰਾ ਕਰੋ ਚੈੱਕ, ਫੇਸ ਕੁਆਲਿਟੀ ਦੇਖੋ ਜੀ, ਬਿਲਕੁਲ ਨਿੱਕਾ ਸਿੰਗ ਆ। ਪਿੱਠ ਪੁੜਿਆਂ ਦੀ ਬਣਾਵਟ ਦੇਖੋ, ਕੋਈ ਲਿੱਸੀ ਕੋਈ ਲਿੱਸੀ ਲਾਵੀਂ ਨਹੀਂ, ਕੋਈ ਹੰਬੀ ਜੀ ਨਹੀਂ, ਐ ਨਹੀਂ, ਪੂਰੀ ਨਰੋਈ ਤੇ ਨਿੱਗਰ ਵਜਨ ਵਜੂਦ ਵਾਲੀ ਕੱਟੀ ਆ।
ਤੋਰਾ ਵੇਖ ਬਾਈ, ਤੋਰਾ ਮਾਲ ਆ ਪੂਰੀ ਰਾਜੀ।
ਤੇ ਬਾਈ ਕਹਿੰਦਾ ਵੀ ਚੰਗੀ ਮੈਂਹ ਦੀ ਆ, ਤੇਰਾਂ ਚੌਦਾਂ ਲੀਟਰ ਵਾਲੀ ਮੱਝ ਦੀ ਕੱਟੀ ਆ। ਲੈ ਚੱਲ ਬਾਈ ਉੱਥੇ।
ਤੇ ਪੂਰੀ ਨਿੱਗਰ ਵਜਨ ਵਜੂਦ ਵਾਲੀ ਗਾਂ, ਰਾਜੀ ਆ ਕੱਟੀ। ਪਿੱਠ ਪੁੜਾਂ ਦੀ ਬਣਾਵਟ ਬਹੁਤ ਸੋਹਣੀ ਆ, ਵੇਲ ਵੂਲ ਪੂਰੀ ਲੰਮੀ ਆ। ਇਹਦੀ ਕੀ ਡਿਮਾਂਡ ਆ ਬਾਈ?
ਇਹਦਾ ਤੇਈ ਬਾਈ।
ਤੇਈ ਹਜ਼ਾਰ, ਵਿੱਚੋਂ ਮਾਨਤਾਨ ਹੋ ਜੂ?
ਹਾਂ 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 ਮਾਨ ਤਾਂ।
ਠੀਕ ਹੈ। ਲਓ ਵੀ ਮਿੱਤਰੋ, ਤੇਈ ਹਜ਼ਾਰ ਰੁਪਈਆ ਡਿਮਾਂਡ ਕਰੀਏ ਬਾਈ ਨੇ, ਵਿੱਚੋਂ ਮਾਨਤਾਨ ਮੌਕੇ ਤੇ ਹੋ ਜੂਗਾ। ਦੋ ਕੱਟੀਆਂ ਵਿਖਾਈਆਂ ਤੇ ਇੱਕ ਵਿਖਾਈ ਆ ਪਹਿਲੇ ਨੰਬਰ ਤੇ ਤਾਜੀ ਸੂਈ ਮੱਝ। ਤੇ ਹੁਣ ਹੈਗੀ ਹੈ ਗਾਂ ਬਾਈ, ਕੀ ਡਿਟੇਲ ਹੈ ਜੀ ਗਾਂ ਦੀ?
ਹਾਂ ਇਹ ਬਾਈ ਦੂਜਾ ਸੂਆ ਸੂਈ ਵੀ ਹੈ।
ਦੂਜਾ ਸੂਆ ਸੂਈ ਹੈ।
ਹਾਂ, ਤੇ ਬਾਕੀ ਹੀਟ ਚ ਆ ਬਾਈ ਹੁਣ ਇਹ ਕੱਲ ਦੀ।
ਠੀਕ ਹੈ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ? ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ ਹੋ ਗਏ ਬਾਈ ਪੰਜ ਕੁ ਮਹੀਨੇ। ਪਹਿਲਾਂ ਬਾਈ ਇਹਦੇ ਦੂਜਾ ਟੀਕਾ ਵੇ ਭਰਾਇਆ ਸੀ ਆਪਾਂ, ਹੁਣ ਇਹਨੂੰ ਚੈੱਕ ਕਰਾਤੀ ਸੀ ਜਾਣੀ ਪੰਜਾਹ ਕੁ ਦਿਨਾਂ ਤੋਂ, ਤੇ ਸੀਗੀ ਇਹ ਖਾਲੀ, ਤੇ ਉਹ ਅੰਦਰੋਂ ਡਾਕਟਰ ਕਹਿੰਦਾ ਜਮਾ ਓਕੇ, ਕੋਈ ਨੁਕਸ ਨਹੀਂ ਇਹਦਾ।
ਠੀਕ ਹੈ, ਠੀਕ ਹੈ। ਹੁਣ ਤੂੰ ਸੀਮਨ ਲੱਗਿਆ ਵਾ ਹੁਣ?
ਹੁਣ ਨਹੀਂ ਲੱਗਿਆ ਜਾਣੀ, ਹੁਣ ਕੱਲ ਪਰਸੋਂ ਹੀ, ਹਾਂ ਪਰਸੋਂ ਚੌਥੇ ਕਰਾਈ ਸੀਗੀ ਚੈੱਕ, ਤੇ ਉਹ ਅੰਦਰੋਂ ਜਮਾ ਓਕੇ।
ਅੱਛਾ ਬਈ, ਜਾਣੀ ਕਿ ਹੀਟ ਚ ਆ ਹੁਣ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਦੁੱਧ ਕਿੰਨਾ ਇਹਦੇ ਥੱਲੇ ਹੁਣ?
ਹੁਣ ਸੱਤ ਲੀਟਰ ਆ ਬਾਈ।
ਸੱਤ ਲੀਟਰ।
ਹਾਂ ਪੂਰੇ ਬਾਈ, ਜਮਾ ਹੀ ਨਹੀਂ ਵਾਸਤੇ ਹੀ
ਤੇ ਵਧੀਆ ਮਿਲਦੀ ਸੀਲ ਸਲਾਗਾ? ਠੀਕ ਹੈ। ਲਓ ਵੀ ਮਿੱਤਰੋ, ਸੂਆ ਸੂਈ ਹੈ ਤੀਜਾ ਦੂਜਾ?
ਦੂਜਾ ਦੂਜਾ ਬਾਈ।
ਦੂਜਾ ਸੂਆ ਸੂਈ ਵੀ ਹੈ ਬਾਈ ਕਹਿੰਦਾ, ਤੋਕੜ ਹੈ, ਪੰਜ ਮਹੀਨੇ ਹੋ ਗਏ ਸੂਈ ਨੂੰ ਤੇ ਦੁੱਧ ਹੈਗਾ ਸੱਤ ਲੀਟਰ।
ਠੰਡੀ ਸੀਲ ਤਾਂ ਬਾਹਲੀ ਆ ਬਾਈ।
ਠੰਡੀ ਸੀਲ ਦਾ ਬਾਈ ਕਹਿੰਦਾ ਅੰਤ ਕੋਈ ਨਹੀਂ। ਬਹੁਤ ਭਰਾ ਕਹਿ ਦਿੰਦੇ ਵੀ ਸਾਨੂੰ ਘਰੇ ਕੋਈ ਚਾਹ ਪੀਣ ਜੋਗੀ ਸਸਤੇ ਮੁੱਲ ਦੀ ਗਾਂ ਹੋਵੇ।
ਇੱਧਰ ਦੀ ਮਰਜ਼ੀ ਬਹਿ ਜਾ, ਲੈ ਇੱਧਰ ਦੀ ਮਰਜ਼ੀ ਬਹਿ ਜਾ ਬਾਈ।
ਲਓ ਵੀ ਮਿੱਤਰੋ, ਕਰੋ ਚੈੱਕ। ਐ ਸੀਲ ਸਲੱਗ ਤਾਂ ਬਾਈ ਨੇ ਰੱਸਾ ਉੱਤੇ ਸਿੱਟਤਾ ਤੇ ਦੋਨੇ ਪਾਸੇ ਦੀ ਭਾਵੇਂ ਚੋਈ ਚੱਲਿਓ।
ਲੈ ਇੱਧਰ ਦੀ ਬਹਿ ਜਾ, ਲੈ ਮਗਰ ਦੀ ਬਹਿ ਜਾ, ਲੈ ਲੈ ਇੱਧਰ ਦੀ ਭਲਾ ਬਣਾ
ਸਹੀ ਗੱਲ ਹੈ। ਤੇ ਜਰਸੀ ਦਾ ਕ੍ਰਾਸ ਹੈ, ਬਹੁਤ ਜਾਣੀ ਕਿ ਸਸਤੇ ਮੁੱਲ ਦੀ ਵੈੜ ਤੇ ਸੱਤ ਕਿੱਲੋ ਸੱਤ ਲੀਟਰ ਦੁੱਧ ਹੈ। ਸੋਹਣਾ ਥਣ ਆ, ਨਿਖੜਵਾਂ, ਹੱਥ ਦੀ ਚਵਾਈ ਵਾਲਾ ਤੇ ਸੀਲਸ ਲੱਗਦਾ ਦਿਖਾਈ ਦਿੱਤੀ।
ਤੋਰਾ ਦਿਖਾ ਦੇ ਬਾਈ, ਤੋਰਾ ਲੰਮਾ ਕਰਾ ਦੇ,
ਹਾਂ, ਤੋਰਾ ਤਾਰਾ ਕਰਾ ਦੇ ਚੈੱਕ, ਤੋਰਾ ਕਰੋ ਜੀ ਚੈੱਕ। ਐ ਘੋੜੀ ਵਰਗੀ ਆ, ਐ ਕੋਈ ਮੈਂ ਕਿਹਾ ਉਹੋ ਜਿਹੀ ਵਾਸਤਾ ਹੀ ਨਹੀਂ, ਕੋਈ ਢੂਈ ਢਾਈ ਨਹੀਂ ਚੱਕਦੀ। ਤੇ ਤੋਕੜ ਗਾਂ, ਸੱਤ ਲੀਟਰ ਦੁੱਧ ਆ ਬਾਈ ਕਹਿੰਦਾ, ਤੇ ਸੀਲ ਸਲੱਗ ਦਾ ਤਾਂ ਅੰਤ ਹੀ ਕੋਈ ਨਹੀਂਗਾ। ਤੇ ਡਿਮਾਂਡ ਫਿਰ ਬਾਈ ਇਹਦੀ?
ਇਹਦੇ ਬਾਈ ਸਤਾਰਾਂ ਹਜ਼ਾਰ।
ਸਤਾਰਾਂ ਹਜ਼ਾਰ, ਮਾਨਤਾਨ ਹੋ ਜੂ ਵਿੱਚੋਂ?
ਹਾਂ ਬਾਈ, ਹਾਂ ਇਹ ਚ ਮਾਨਤਾ ਨਹੀਂ ਹੋਊ ਬਾਈ, ਜੇ ਕੋਈ ਬਾਹਲਾ ਨਹੀਂ ਹੋਣਾ ਇਹਦੇ ਵਿੱਚ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਸਤਾਰਾਂ ਹਜ਼ਾਰ ਰੁਪਈਆ ਡਿਮਾਂਡ ਹੈ, ਸਤਾਰਾਂ ਹਜ਼ਾਰ ਦੇ ਵਿੱਚੋਂ ਮਾੜੀ ਮੋਟੀ ਘਰੇ ਆਏਗਾ ਤਾਂ ਮਾਨਤਾਨ ਬਾਈ ਕਹਿੰਦਾ ਆਪਾਂ ਜ਼ਰੂਰ ਕਰਾਂਗੇ।
ਤੋਰ ਵਾਲਾ ਕੰਮ ਹੀ ਹੈ।
ਸੱਤ ਲੀਟਰ ਦੁੱਧ ਹੈ, ਜਰਸੀ ਦਾ ਕ੍ਰਾਸ ਹੈ। ਤੇ ਤਿੰਨ ਜਾਨਵਰ ਆਪਾਂ ਪਹਿਲਾਂ ਵਿਖਾਏ ਆ, ਚਾਰ ਜਾਨਵਰਾਂ ਦੀ ਵੀਡੀਓ ਆਪਾਂ ਬਣਾਈ ਅੱਜ। ਤੇ ਬਾਕੀ ਪਹਿਲੇ ਨੰਬਰ ਤੇ ਮੱਝ ਵਿਖਾਈ ਆ ਤਾਜੀ ਸੂਈ। ਦੇਖੋ ਜੀ, ਅਡਰ ਕੁਆਲਿਟੀ ਦੇਖੋ ਮੱਝ ਦਾ, ਬਹੁਤ ਸੋਹਣੀ ਪਿੱਠ ਪੁੜਾਂ ਦੀ ਬਣਾਵਟ ਹੈ। ਇੱਕ ਪੱਚੀ ਬਾਈ ਨੇ ਡਿਮਾਂਡ ਕਰੀ ਹੈ। ਤੇ ਫਿਰ ਦੋ ਨੰਬਰ ਤੇ ਕੱਟੀ ਵਿਖਾਈ ਹੈ, ਇਹਦੀ ਵੀ ਕਿੰਨੀ ਡਿਮਾਂਡ ਕਰੀ ਰਾਮ?
ਇਹਦੀ ਛੱਬੀ ਬਾਈ।
ਛੱਬੀ ਹਜ਼ਾਰ ਰੁਪਈਆ। ਠੀਕ ਹੈ। ਕੁੱਲ ਜਾਨਵਰ ਚਾਰ ਆ ਬਾਈ ਕੋਲੇ। ਬਾਕੀ ਮਿਲਦੇ ਆ ਅੱਗੇ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ ਤੇ ਗੱਲਬਾਤ ਤੁਸੀਂ ਕਰ ਸਕਦੇ ਹੋ। ਜਿਹੜਾ ਵੀ ਪਸ਼ੂ ਤੁਹਾਡੇ ਫਿੱਟ ਹੋਇਆ, ਆਪਦੀ ਤਸੱਲੀ ਨਿਰਖ ਪਰਖ ਮਿੱਤਰੋ ਤੁਸੀਂ ਆਪ ਕਰਨੀ ਹੈ। ਬਾਕੀ ਮਿਲਦੇ ਆ ਅੱਗੇ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।